ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਇਸ ਵਾਰ ਜਿਹੜਾ ਆਪਣਾ ਝੋਨਾ ਹੈ ਉਹ ਸਤਾਰਾਂ ਮੋਕਚਰ ਵਾਲਾ ਵੇਚਣ ਦੇ ਕਾਰਨ ਖੇਤਾਂ ਵਿੱਚ ਜਿਹੜੀਆਂ ਜੀਰੀਆਂ ਆਪਣੀਆਂ ਖੜੀਆਂ ਨੇ ਤੀਆਂ, ਜੇ ਲਾਂਗਾ ਹਰਾ ਸੀਗਾ ਤੇ ਉਹਦੇ ਕਰਕੇ ਜਿਹੜਾ ਪ੍ਰੋਪਰ ਹੈ ਜਿਹੜੀ ਗਿੱਲ ਕਈ ਕਿਸਾਨ ਵੀਰਾਂ ਦੇ ਵਾਹਣ ਜਿਹੜੇ ਨੇ ਉਹ ਖੁਸ਼ਕ ਹੋ ਗਏ। ਹੁਣ ਜੇ ਤੁਸੀਂ ਆਪਣਾ ਆਹ ਵਾਹਣ ਦੇਖ ਰਹੇ ਹੋਵੋਗੇ ਤਾਂ ਆਪਣਾ ਵੀਹ ਕੁ ਅਕਤੂਬਰ ਨੂੰ ਆਪਾਂ ਨੇ ਪੀ ਆਰ ਇੱਕ ਸੌ ਛੱਬੀ ਆ ਜਿਹੜਾ ਝੋਨਾ ਇਹਦੇ ਵਿੱਚ ਵੱਢਿਆ ਸੀਗਾ ਤੇ ਉਸ ਤੋਂ ਬਾਅਦ 'ਚ ਆਪਾਂ ਨੇ ਕਰਤੀ ਰੌਣੀ ਤੇ ਉੱਪਰੋਂ ਧੂੰਆਂ ਹੋ ਗਿਆ, ਉਹਦੇ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਪੰਜ ਦਸ ਕੁ ਦਿਨ ਜਿਹੜੀ ਆਪਣੀ ਲ- ਕਣਕ ਹੈ ਜਿਹੜੀ ਲੇਟ ਹੋ ਗਈ। ਪਰ ਕਈ ਕਿਸਾਨ ਵੀਰ ਸੋਚਦੇ ਨੇ ਵੀ ਸਾਡੀ ਜਿਹੜੀ ਰੌਣੀ ਕਰੀ ਹੋਈ ਹੈ ਉਹ ਅਸੀਂ ਕਣਕ ਸਾਡੀ ਲੇਟ ਹੋ ਗਈ, ਅਸੀਂ ਕਿਹੜਾ ਬੀਜ ਬੀਜੀਏ। ਕਿਸਾਨ ਭਰਾਵੋ, ਜੇ ਆਪਾਂ ਬੀਜ ਦੀ ਗੱਲ ਕਰੀਏ, ਆਪਾਂ ਪਿਛਲੇ ਸਾਲ ਸਭ ਤੋਂ ਪਿੱਛੋਂ ਜਿਹੜੀ ਪੀ ਵੀ ਡਬਲਯੂ ਅੱਠ ਸੌ ਛੱਬੀ ਵੈਰਾਈਟੀ ਹੈ ਜਿਹੜੀ ਆਪਣੇ ਖੇਤ ਦੇ ਵਿੱਚ ਬੀਜੀ ਸੀ ਤੇ ਆਪਾਂ ਨੂੰ ਉਹਦਾ ਵਧੀਆ ਜਿਹੜਾ ਝਾੜ ਹੈ ਸਾਢੇ ਤੇਈ ਤੋਂ ਲੈ ਕੇ ਚੌਵੀ ਕੁਆਂਟਲ ਦੇ ਵਿੱਚ ਵਿੱਚ ਆਪਾਂ ਨੂੰ ਵੇਖਣ ਨੂੰ ਮਿਲਿਆ ਸੀਗਾ। ਸੋ ਅੱਜ ਵੀ ਆਪਾਂ ਇਹੀ ਵੈਰਾਈਟੀ ਹੈ ਜਿਹੜੀ ਪੀ ਵੀ ਡਬਲਯੂ ਅੱਠ ਸੌ ਛੱਬੀ ਅੱਜ ਇੱਕੀ ਨਵੰਬਰ ਨੂੰ ਰੌਣੀ ਵਾਲੇ ਵਾਹਣ ਦੇ ਵਿੱਚ ਵਾਹ ਕੇ ਆਪਾਂ ਬੀਜ ਰਹੇ ਹਾਂਗੇ। ਸੋ ਆਪਾਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਨੇ ਜਿਹੜੀਆਂ ਆਪਾਂ ਤੀਹ ਕੁ ਨਵੰਬਰ ਦੇ ਗੇੜ ਗੇੜ ਜਿਹੜੀਆਂ ਬੀਜ ਸਕਦੇ ਹਾਂਗੇ। ਕਿਸਾਨ ਭਰਾਵੋ, ਜੇ ਆਪਾਂ ਵੈਰਾਈਟੀਆਂ ਦੀ ਗੱਲ ਕਰੀਏ, ਜਿਵੇਂ ਤੀਹ ਛਿਆਸੀ ਹੈ ਉਹਨੂੰ ਵੀ ਬੀਜ ਸਕਦੇ ਆਂਗੇ ਤੇ ਤਿੰਨ ਸੌ ਤਿੰਨ ਉਹ ਵੀ ਬੀਜ ਸਕਦੇ ਆਂਗੇ ਤੇ ਅੱਠ ਸੌ ਛੱਬੀ ਹੋ ਗਈ ਤੇ ਐਚ ਡੀ ਉਨੱਤੀ ਸਤਾਹਠ ਇਹਦੀ ਵੀ ਕਰ ਸਕਦੇ ਆਂ ਬਿਜਾਈ ਤੇ ਗਿਆਰਾਂ ਸੌ ਪੰਜ ਤੇ ਅਗਲੀ ਵੈਰਾਈਟੀ ਦੀ ਗੱਲ ਕਰੀਏ ਤਾਂ ਦੋ ਸੌ ਬਾਈ ਆਪਾਂ ਉਹਦੀ ਵੀ ਜਿਹੜੀ ਬਿਜਾਈ ਕਰ ਸਕਦੇ ਆਂਗੇ। ਕਿਸਾਨ ਭਰਾਵੋ, ਬੀਜ ਤਾਂ ਆਪਾਂ ਜਿਹੜੇ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਉਹਨਾਂ ਨੂੰ ਵੀ ਬੀਜ ਸਕਦੇ ਆਂਗੇ, ਪਰ ਗਾਹਾਂ ਜਾ ਕੇ ਜਿਹੜੀ ਗਰਮੈਸ਼ ਪੈ ਜਾਂਦੀ ਹੈ ਉਹਦੇ ਕਰਕੇ ਜਾਮਣੀ ਧੱਬੇ ਨੇ ਜਿਹੜੇ ਆਪਣੀ ਆਪਣੇ ਕਣਕ ਦੇ ਉੱਤੇ ਪੈਣ ਲੱਗ ਜਾਂਦੇ ਨੇ। ਕਿਤੇ ਕਿਤੇ ਤਾਂ ਉਹ ਵੈਰਾਈਟੀਆਂ ਜਿਹੜੀਆਂ ਵਧੀਆ ਜਣੀ ਪਿੱਛੋਂ ਵਿੱਚ ਕੇ ਝਾੜ ਦੇ ਜਾਂਦੀਆਂ ਨੇ, ਕਈ ਥਾਵੇਂ ਜਿਵੇਂ ਪਿਛਲੇ ਸਾਲ ਅਠਾਰਾਂ ਤੋਂ ਵੀਹ ਕੁਆਂਟਲ ਦੀ ਰਹਿ ਗਈਆਂ। ਇਸ ਕਰਕੇ ਵੀ ਆਹ ਜਿਹੜੇ ਚਾਰ ਪੰਜ ਆਪਾਂ ਵੈਰਾਈਟੀਆਂ ਦਾ ਨਾਮ ਲਿਆ ਹੈਗਾ, ਇਹਨਾਂ ਨੂੰ ਤੁਸੀਂ ਆਪਦੇ ਖੇਤ ਦੇ ਵਿੱਚ ਤੀਹ ਨਵੰਬਰ ਤੱਕ ਜਿਵੇਂ ਮਰਜ਼ੀ ਬੀਜ ਸਕਦੇ ਹੋਗੇ। ਇਹ ਨਾ ਦੇਖੋ ਵੀ ਸਾਡਾ ਜਿਵੇਂ ਹੁਣ ਆਪਾਂ ਤਿੰਨ ਸੌ ਤਿੰਨ ਹੈ ਜਾਂ ਦੋ ਸੌ ਬਾਈ ਹੈ ਵੀ ਆਪਣਾ ਝਾੜ ਘਟ ਜੂਗਾ। ਵੱਧ ਤੋਂ ਵੱਧ ਪੰਜਾਹ ਕਿਲੋ ਤੋਂ ਲੈ ਕੇ ਇੱਕ ਕੁਆਂਟਲ ਦਾ ਵੱਟਾ ਹੈ ਜਿਹੜਾ ਆਪਾਂ ਨੂੰ ਪੰਜ ਚਾਰ ਦਿਨਾਂ ਵਾਂਗਰ ਪੈਂਦਾ ਹੈਗਾ। ਜੇ ਆਪਾਂ ਸਹੀ ਟਾਈਮ ਤੇ ਇੱਕ ਕੁਆਂਟਲ ਆਪਾਂ ਨੂੰ ਵੱਧ ਝਾੜ ਦੇਖਣ ਨੂੰ ਮਿਲ ਜਾਂਦਾ ਹੈ। ਜੇ ਪੰਜ ਚਾਰ ਦਿਨ ਵੈਰਾਈਟੀ ਲੇਟ ਹੋ ਜਾਂਦੀ ਹੈ, ਜੇ ਉਹ ਚੌਵੀ ਕੁਆਂਟਲ ਦਿੰਦੀ ਆ ਤਾਂ ਉਹ ਤੇਈ ਕੁਆਂਟਲ ਤੇ ਰਹਿ ਜੂਗੀ। ਇੰਨਾ ਕੀ ਕਿਸਾਨ ਭਰਾਵੋ ਆਪਾਂ ਨੂੰ ਵੱਟਾ ਵੇਖਣ ਨੂੰ ਮਿਲਦਾ ਹੈਗਾ। ਤੁਸੀਂ ਵੇਖ ਰਹੇ ਹੋਵੋਗੇ ਅੱਜ ਅਸੀਂ ਜਿਹੜੀ ਪੀ ਵੀ ਡਬਲਯੂ ਅੱਠ ਸੌ ਛੱਬੀ ਵੈਰਾਈਟੀ ਹੈਗੀ ਇੱਕੀ ਨਵੰਬਰ ਨੂੰ ਉਹ ਬੀਜ ਰਹੇ ਹੋਵੋਗੇ। ਕਈ ਕਿਸਾਨ ਵੀਰ ਕਨਫਿਊਜ਼ ਨੇ ਵੀ ਅਸੀਂ ਕਿਹੜੀ ਵੈਰਾਈਟੀ ਲਾਈਏ, ਹੁਣ ਅਸੀਂ ਲੇਟ ਹੋ ਗਏ। ਪਰ ਇੱਕ ਬੇਨਤੀ ਜ਼ਰੂਰ ਆ ਵੀ ਖੇਤ ਆ ਜਿਹੜਾ ਥੋੜ੍ਹਾ ਜਿਹਾ ਗਿੱਲਾ ਨਾ ਬੀਜਿਓ, ਇਸ ਕਰਕੇ ਜਿਹੜਾ ਗੁੱਲੀ ਡੰਡਾ ਹੈ ਉਹ ਆਪਣਾ ਨਾਲ ਦੀ ਨਾਲ ਉੱਗ ਉੱਗ ਪਊਗਾ। ਇਸ ਕਰਕੇ ਆਪਾਂ ਨੂੰ ਉਹ ਜਿਹੜਾ ਮਾਰਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆਊਗੀ। ਇੱਕ ਗੱਲ ਕਿਸਾਨ ਭਰਾਵੋ ਇਹ ਹੈ ਵੀ ਥੋੜ੍ਹਾ ਜਿਹੜਾ ਬੀਜ ਹੈ, ਆਪਾਂ ਬੀਜ ਦੀ ਮਾਤਰਾ ਹੈ ਜਿਹੜੀ ਥੋੜ੍ਹੀ ਜਿਹੀ ਆਪਾਂ ਵੱਧ ਰੱਖੀਏ, ਕਿਉਂਕਿ ਥੋੜ੍ਹੀ ਜਿਹੀ ਜਿਹੜੀ ਵੈਰਾਈਟੀ ਹੈ ਆਪਣੀ ਵੀਹ ਜਾਂ ਤੀਹ ਨਵੰਬਰ ਨੂੰ ਬੀਜਣ ਜਾ ਰਹੀ ਹੈਗੀ, ਉਹਦਾ ਆਪਣਾ ਛੇਤੀ ਜਿਹੜਾ ਵਾਹਣ ਭਰ ਜੂਗੀ ਤੇ ਨਦੀਨ ਦੀ ਵੀ ਸਮੱਸਿਆ ਆਪਾਂ ਨੂੰ ਘੱਟ ਆਉਂਦੀ ਹੈ, ਕਿਉਂਕਿ ਜਿਸ ਦੀ ਉਹਨਾਂ ਆਪਣੀ ਕਣਕ ਹੈ ਜੀ ਸੰਘਣੀ ਹੋ ਜੇ। ਇਸ ਕਰਕੇ ਆਪਾਂ ਤਾਂ ਅੱਜ ਪੰਤਾਲੀ ਕੁ ਕਿਲੋ ਦੇ ਨੇੜੇ ਤੇੜੇ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਬੀਜ ਹੈ ਜਿਹੜਾ ਪਾ ਰਹੇ ਹਾਂਗੇ। ਮੈਂ ਦੁਬਾਰੇ ਫੇਰ ਕਹਿਣਾ ਵੀ ਕੋਈ ਵੈਰਾਈਟੀ ਹਜੇ ਲੇਟ ਨਹੀਂ, ਕੁਆਂਟਲ ਜਾਂ ਪੰਜਾਹ ਕਿਲੋ ਦਾ ਆਪਾਂ ਨੂੰ ਵੱਟਾ ਵੇਖਣ ਨੂੰ ਮਿਲਦਾ ਅੱਗੇ ਜਾ ਕੇ। ਵਧੀਆ ਢੁਕਵਾਂ ਸਮਾਂ ਹੈਗਾ। ਜਿਹੜੇ ਕਿਸਾਨ ਵੀਰਾਂ ਨੇ ਰੌਣੀ ਕਰ ਲਈ ਜਾਂ ਉਹ ਥੋੜ੍ਹਾ ਜਿਹਾ ਸੋਚਦੇ ਨੇ ਵੀ ਅਸੀਂ ਲੇਟ ਹੋ ਗਏ, ਕੋਈ ਘਬਰਾਉਣ ਦੀ ਲੋੜ ਨਹੀਂ ਕਿਸਾਨ ਭਰਾਵੋ। ਕਣਕ ਦਾ ਜਿਹੜਾ ਝਾੜ ਆ ਤੁਹਾਡਾ ਪ੍ਰੋਪਰ ਵਧੀਆ ਨਿਕਲੂਗਾ। ਜਾਣੀ ਇੰਨਾ ਕਿ ਵੀ ਗੇਤੀ ਵੈਰਾਈਟੀ ਦੇ ਵਿੱਚ ਜੇ ਆਪਣਾ ਸੱਤ ਕਿਲੋ ਜਾਣੀ ਪੈਂਤੀ ਕੁ ਕਿਲੋ ਦਾ ਬੀਜ ਵੀ ਪੈ ਜਾਂਦਾ ਹੈਗਾ ਤਾਂ ਵੀ ਆਪਣਾ ਚੱਲ ਜਾਂਦਾ ਹੈਗਾ। ਜਾਣੀ ਥੋੜ੍ਹਾ ਜਿਹਾ ਜਿਉਂ-ਜਿਉਂ ਆਪਾਂ ਦਸ ਜਾਂ ਹਫ਼ਤਾ ਲੇਟ ਬੀਜਦੇ ਹਾਂ, ਇਹਦੇ ਵਿੱਚ ਆਪਾਂ ਪੰਤਾਲੀ ਕੁ ਕਿਲੋ ਜਾਂ ਮੰਨ ਲਈਏ ਵੀ ਪੰਜਾਹ ਕਿਲੋ ਪ੍ਰੋਪਰ ਆਪਾਂ ਜਿਹੜਾ ਬੀਜ ਪਾਉਣਾ ਹੀ ਪਾਉਣਾ ਹੈਗਾ। ਅਤੇ ਦੂਜੀ ਗੱਲ ਇਹ ਹੈ ਵੀ ਇੱਕ ਦੋ ਨਾਲ ਕੋਈ ਫਰਕ ਨਹੀਂ ਪੈਂਦਾ, ਵਾਹਣ ਗਿੱਲਾ ਨਾ ਬੀਜਿਓ, ਕਿਉਂਕਿ ਇਹਦੇ ਕਰਕੇ ਆਪਾਂ ਨੂੰ ਜਿਹੜਾ ਨਦੀਨ ਗੁੱਲੀ ਡੰਡਾ ਉਹ ਆਪਾਂ ਤੋਂ ਕੰਟਰੋਲ ਨਹੀਂ ਹੋਣਾ ਗਾ। ਤੁਸੀਂ ਵੇਖ ਸਕਦੇ ਹੋਗੇ ਅੱਜ ਇੱਕੀ ਨਵੰਬਰ ਨੂੰ ਅਸੀਂ ਜਿਹੜੀ ਪੀ ਵੀ ਡਬਲਯੂ ਅੱਠ ਸੌ ਛੱਬੀ ਵੈਰਾਈਟੀ ਹੈ ਜਿਹੜੀ ਆਪਾਂ ਬੀਜ ਰਹੇ ਹਾਂਗੇ, ਤੁਹਾਡੇ ਸਾਹਮਣੇ ਆ ਬੀਜ। ਸੋ ਸਤਿ ਸ੍ਰੀ ਅਕਾਲ ਜੀ, ਧੰਨਵਾਦ।